ਹਾਂਜੀ, ਮਿਲਾਉਂਦੇ ਹਾਂ ਤੁਹਾਨੂੰ ਇੱਕ ਮਿਹਨਤੀ ਭਰਾ ਦੇ ਨਾਲ, ਜਿਹੜਾ ਇੱਟਾਂ ਦੇ ਚੱਠੇ ਦੇ ਵਿੱਚੋਂ ਲਗਭਗ ਤੀਜੀ ਮੰਜ਼ਲ ਤੇ ਇੱਟਾਂ ਪਹੁੰਚਾ ਰਿਹਾ। ਇੱਟਾਂ ਦੀ ਤੁਸੀਂ ਗਿਣਤੀ ਕਰ ਸਕਦੇ ਹੋ: 2, 4, 6, 8, 10, 12, 14, 16, 18, 20। 20 ਇੱਟਾਂ ਭਰਾ ਜਿਹੜਾ ਉਹ ਲਿਜਾ ਰਿਹਾ। ਕਹਿੰਦੇ ਹੁੰਦੇ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਮਿਹਨਤੀ ਭਰਾ ਨੂੰ ਅਸੀਂ ਸਲਾਮ ਵੀ ਕਰਦੇ ਹਾਂ, ਜਿਹੜੇ ਹਨਾ ਆਪਣਾ ਕੰਮ ਫੇਰ ਹੀ ਨੇਪਰੇ ਚੜ੍ਹਦਾ ਜੇ ਭਰਾ ਮਿਹਨਤ ਮਜ਼ਦੂਰੀ ਦੇ ਨਾਲ ਸਾਡੀ ਮਦਦ ਕਰਦੇ ਆ। ਹਾਂਜੀ ਭਰਾ ਜੀ, ਦੇਖੋ ਜੀ ਤੁਸੀਂ ਕਿਹੜੇ ਤਰੀਕੇ ਦੇ ਨਾਲ ਭਰਾ 20 ਇੱਟਾਂ ਚੱਕ ਕੇ ਜਿਹੜਾ ਲੈ ਕੇ ਜਾ ਰਿਹਾ। ਇਹਨੇ ਤੀਜੀ ਮੰਜ਼ਿਲ ਉੱਪਰ ਜਾਣਾ ਹੈ। ਸਲਾਮ ਹੈ ਇਹਨਾਂ ਮਿਹਨਤੀ ਭਰਾਵਾਂ ਨੂੰ।